ਇਹ ਹੈ ਗੂੰਦ ਕਤੀਰਾ। ਅੱਜ ਆਪਾਂ ਗੱਲ ਕਰਦੇ ਹਾਂ ਗੂੰਦ ਕਤੀਰੇ ਦੀ, ਤੇ ਇਹ ਬਿਨਾਂ ਭਿਗੋਏ ਤੋਂ ਆ, ਜਿਸ ਤਰ੍ਹਾਂ ਆਪਾਂ ਬਾਜ਼ਾਰੋਂ ਲਿਆਉਂਦੇ ਆ। ਜਦੋਂ ਆਪਾਂ ਇਹਨੂੰ ਯੂਜ਼ ਕਰਨਾ, ਰਾਤ ਨੂੰ ਆਪਾਂ ਭਿਗੋ ਦੇਣਾ। ਆ ਦੇਖੋ, ਇਹ ਰਾਤ ਦਾ ਭਿੱਜਿਆ ਹੋਇਆ, ਚਾਹੇ ਦੋ ਦਿਨ ਦਾ ਇਕੱਠਾ ਵੀ ਭਿਗੋ ਸਕਦੇ ਹੋ ਤੁਸੀਂ, ਫਰਿੱਜ 'ਚ ਰੱਖ ਦਿਓ ਇਹਨੂੰ ਤਿੰਨ ਚਾਰ ਦਿਨ ਭਿਗੋ ਕੇ, ਕੁਛ ਨਹੀਂ ਹੁੰਦਾ ਹੈਗਾ। ਤੇ ਇਹਨੂੰ ਬਿਲਕੁਲ ਕ੍ਰਸ਼ ਕਰਕੇ ਭਿਗਾਉਣਾ, ਨਹੀਂ ਇਹਦੇ ਵਿੱਚ ਲੰਮਸ ਬਣ ਜਾਂਦੇ ਆ। ਇਹਦੇ ਬਹੁਤ ਫਾਇਦੇ ਨੇ। ਇਹ ਸਾਡੇ ਵਿੱਚ ਖੂਨ ਦੀ ਕਮੀ ਨੂੰ ਦੂਰ ਕਰਦਾ ਤੇ ਮੋਟਾਪਾ ਦੂਰ ਕਰਦਾ, ਪੇਟ ਦੇ ਸਾਰੇ ਹੀ ਰੋਗ ਦੂਰ ਕਰਦਾ ਗੂੰਦ ਕਤੀਰਾ ਜਿਹੜਾ। ਨਕਸੀਰ ਹੋ ਜਾਵੇ ਬੱਚੇ ਨੂੰ ਤੇ ਗੈਸ ਦੀ ਪ੍ਰੋਬਲਮ ਆ, ਉਹ ਦੂਰ ਕਰਦਾ, ਤੇ ਹੱਥ ਪੈਰਾਂ ਦੀ ਜਲਣ ਹੋ ਜਾਂਦੀ ਆਪਾਂ ਨੂੰ, ਉਹ ਦੂਰ ਕਰਦਾ। ਤੇ ਇਹਦੇ ਜਿੰਨਾ ਇਹ ਛੋਟੀ ਜਿਹੀ ਚੀਜ਼ ਆ, ਉਹਨੇ ਇਹਦੇ ਬਹੁਤ ਬਹੁਤ ਫਾਇਦੇ ਨੇ। ਸਾਰੇ ਆਪਣੇ ਲਾਈਫ 'ਚ ਗੂੰਦ ਕਤੀਰੇ ਨੂੰ ਸ਼ਾਮਿਲ ਕਰੋ, ਆਪਣੇ ਰਸੋਈ ਦੀ ਇਹਨੂੰ ਮੇਨ ਆਈਟਮ ਵਿੱਚ ਸ਼ਾਮਿਲ ਕਰੋ ਤੇ ਸਾਰੇ ਹੀ ਇਹਨੂੰ ਵਰਤੋ। ਬਾਏ।